ਅੰਮ੍ਰਿਤਸਰ ਦੇ ਇੱਕ ਮੈਰਿਜ ਪੈਲੇਸ ਦੇ ਵਿੱਚ ਕੱਲ੍ਹ ਵਲਟੋਹਾ ਪਿੰਡ ਦੇ ਸਰਪੰਚ ਜਰਮਲ ਸਿੰਘ ਹੋਣਾਂ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਸੀਗੀਆਂ। ਇਸ ਵੇਲੇ ਅਸੀਂ ਜਰਮਲ ਸਿੰਘ ਹੋਣਾਂ ਦੇ ਪਿੰਡ ਦੇ ਵਿੱਚ ਮੌਜੂਦ ਹਾਂ, ਉਹਨਾਂ ਦੇ ਘਰ ਦੇ ਵਿੱਚ, ਜਿੱਥੇ ਸੋਗ ਕਰਨ ਦੇ ਲਈ ਬਹੁਤ ਸਾਰੇ ਲੋਕ ਇੱਥੇ ਪਹੁੰਚ ਰਹੇ ਨੇ। ਹਰ ਕਿਸੇ ਦੇ ਮਨ ਦੇ ਵਿੱਚ ਸਵਾਲ ਇਹ ਹੈ ਕਿ ਸਰਪੰਚ ਜਰਮਲ ਸਿੰਘ ਦੇ ਕਿਉਂ ਗੋਲੀਆਂ ਮਾਰੀਆਂ ਗਈਆਂ, ਕੀ ਰੌਲਾ ਸੀਗਾ, ਕਿਉਂਕਿ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਪਰ ਬੇਹੱਦ ਮੰਦਭਾਗੀ ਜਿਹੜੀ ਇਹ ਘਟਨਾ ਵਾਪਰੀ ਕਿ ਵਿਆਹ ਸਮਾਗਮ ਦੇ ਦੌਰਾਨ ਹੀ ਦੋ ਗੈਂਗਸਟਰ ਆਉਂਦੇ ਨੇ ਔਰ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਮੇਰੇ ਨਾਲ ਬਲਜੀਤ ਸਿੰਘ ਖਹਿਰਾ ਜੀ ਮੌਜੂਦ ਹੈਗੇ ਨੇ, ਚੇਅਰਮੈਨ ਖਾਦੀ ਬੋਰਡ ਤੋਂ, ਔਰ ਉਹਨਾਂ ਦੇ ਦੋਸਤ ਵੀ ਨੇ ਤੇ ਪਿੰਡ ਦੇ ਨੌਜਵਾਨ ਵੀ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਚੇਅਰਮੈਨ ਸਾਹਿਬ, ਬੜੀ ਦੁਖਦਾਈ ਇਹ ਘਟਨਾ ਹੋਈ, ਕੀ ਕਹਾਣੀ ਤੁਹਾਨੂੰ ਸਮਝ ਆ ਰਹੀ ਹੈ ਇਹਦੇ ਪਿੱਛੇ ਦੀ?
ਮਨਪ੍ਰੀਤ ਜੀ, ਬੜੀ ਦੁਖਦਾਈ ਘਟਨਾ ਹੈ ਕਿ ਇੱਕ ਉਹ ਇਨਸਾਨ ਜੋ ਲੋਕਾਂ ਦੀ ਭਲਾਈ ਦੇ ਕੰਮ ਕਰਦਾ ਸੀ, ਮਤਲਬ ਜਿਹਨੇ ਧੀਆਂ ਦੇ ਵਿਆਹ ਕੀਤੇ ਹੋਣ, ਜਿਹੜਾ ਹਰ ਇੱਕ ਸਮਾਜ ਸੇਵੀ ਲਈ ਕੰਮ ਆਉਂਦਾ, ਅੱਖਾਂ ਬਣਾ ਕੇ ਬਜ਼ੁਰਗਾਂ ਦੇ ਦਿੰਦਾ ਹੋਵੇ, ਹੈਂ, ਉਸ ਇਨਸਾਨ ਨੂੰ ਜੇ ਆਪਾਂ ਇੱਦਾਂ ਬੇਰਹਿਮੀ ਦੇ ਨਾਲ ਇੱਕ ਫਿਰੌਤੀ ਮੰਗ ਕੇ ਤੇ ਬਾਅਦ 'ਚ ਉਹ ਵੀ ਭੁੱਲ ਗਈ ਹੋਵੇ ਮੰਗੀ ਨੂੰ ਵੀ ਕਾਫੀ ਸਮਾਂ ਹੋ ਗਿਆ ਹੋਵੇ, ਤੇ ਉਹ ਮੰਗ ਕੇ ਤੇ ਆਪਾਂ ਉਸ ਨੂੰ ਬਾਅਦ 'ਚ ਜਾ ਕੇ ਤੇ ਕਤਲ ਕਰ ਦਿੱਤਾ ਜਾਵੇ, ਤੇ ਉਹ ਕਿਤੇ ਨਾ ਕਿਤੇ ਬੜੀ ਅਣਸੁਖਾਵੀਂ ਘਟਨਾ ਹੈ। ਔਰ ਜੇ ਪਰਿਵਾਰ ਦਾ ਜਿਹੜਾ ਦੁੱਖ ਹੈ ਉਹ ਦੇਖਿਆ ਨਹੀਂ ਜਾ ਰਿਹਾ। ਇਹ ਇਕੱਲੇ ਪਰਿਵਾਰ ਨੂੰ ਨਹੀਂ, ਇਹ ਪੂਰੇ ਇਲਾਕੇ ਨੂੰ ਬੜਾ ਵੱਡਾ ਘਾਟਾ ਪਿਆ ਅੱਜ।
ਜਰਮਲ ਸਿੰਘ ਬਾਰੇ ਥੋੜ੍ਹਾ ਜਿਹਾ ਮੈਂ ਚਾਹੁੰਦਾ ਕਿ ਦੱਸੋ, ਕਿੰਨੇ ਸਮੇਂ ਤੋਂ ਸਰਪੰਚ ਸੀਗੇ, ਕੀ ਕੰਮ ਕਾਰ ਕਰਦੇ ਸੀਗੇ?
ਵੇਖੋ ਜੀ, ਕੰਮਕਾਰ ਤਾਂ ਖੇਤੀਬਾੜੀ ਤੇ ਆੜ੍ਹਤਾਂ ਦਾ ਸੀ, ਪਰ ਕਾਰਨ ਇਹ ਕਿ ਉਹ ਲਗਾਤਾਰ ਹੀ ਸਰਪੰਚ ਬਣਦੇ ਰਹੇ ਸੀ, ਹਰ ਵਾਰ ਤਿੰਨ ਵਾਰ ਲਗਾਤਾਰ ਸਰਪੰਚ ਬਣੇ, ਚੌਥੀ ਵਾਰ ਸੇ ਉਹ ਤਾਂ ਹੀ ਸੀ ਕਿ ਪਿੰਡ ਦੇ ਲੋਕ ਪਿਆਰ ਇਹਨਾਂ ਨਾਲ ਕਰਦੇ ਸੀ ਤੇ ਉਹ ਪਿਆਰ ਦੇ ਸਦਕਾ ਹੀ ਸਰਪੰਚ ਬਣਦੇ ਸੀ। ਜੇ ਉੱਦਾਂ ਦਾ ਕੋਈ ਇਨਸਾਨ ਹੋਵੇ ਜਿਹਨੇ ਕਿਸੇ ਨਾਲ ਲੜਾਈ ਝਗੜਾ ਕਰਦਾ ਹੋਵੇ, ਕੋਈ ਰੰਜਿਸ਼ਾਂ ਚੱਲਦੀਆਂ ਹੋਣ, ਤੇ ਉਹਨੂੰ ਤਾਂ ਲੋਕ ਪਿੰਡ ਦੇ ਆਪ ਨਹੀਂ ਪਸੰਦ ਨਹੀਂ ਕਰਦੇ, ਨਹੀਂ ਯਾਰ, ਇਹ ਕਿੱਦਾਂ ਦਾ ਇਨਸਾਨ ਹੈ। ਸੋ ਇਹ ਇਨਸਾਨ ਇੱਦਾਂ ਦਾ ਸੀ ਜਿਹੜਾ ਲੋਕ ਭਲਾਈ ਦੇ ਕੰਮ, ਲੋਕਾਂ ਦੀ ਬਾਂਹ ਫੜਦਾ ਸੀ। ਅੱਜ ਉਹ ਬਾਂਹ ਫੜਨ ਵਾਲੇ ਪਰਿਵਾਰ ਜਿਹੜੇ ਨੇ ਉਹ ਅਨਾਥ ਹੋਏ ਨੇ ਤੇ ਉਹ ਅੱਜ ਸਾਰੇ ਜਿਹੜੇ ਨੇ ਰੋਂਦੇ ਪਏ ਨੇ, ਉਹਨਾਂ ਦੇ ਦਿਲਾਂ 'ਚ ਦਰਦ ਹੈ। ਔਰ ਅੱਜ ਵੇਖੋ ਕਿੰਨਾ ਇਕੱਠ ਜਿਹੜਾ ਤਾਂ ਹੀ ਕਰਕੇ ਸਾਰਾ ਆ ਰਹੇ ਨੇ। ਹੁਣ ਤੁਸੀਂ ਵੇਖੋ ਸਸਕਾਰ ਤੇ ਲੋਕ ਵੇਟ ਕਰਦੇ ਪਏ ਨੇ ਸਵੇਰ ਦੀ, ਸਸਕਾਰ ਤੇ ਵੇਖੋ ਕਿੰਨਾ ਜ਼ਿਆਦਾ ਸੰਗਤ ਜਿਹੜੀ ਉਹ ਇਹਦੇ ਪਿਆਰ ਦੇ ਕਰਕੇ ਆ ਰਹੇ ਨੇ।
ਜਿਵੇਂ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਫਿਰੌਤੀ ਮੰਗੀ ਗਈ ਸੀਗੀ, ਧਮਕੀਆਂ ਆ ਰਹੀਆਂ ਸੀਗੀਆਂ, ਤੁਹਾਡੇ ਨਾਲ ਵੀ ਕਦੇ ਕੋਈ ਗੱਲਬਾਤ ਇਹੋ ਜਿਹੀ ਸਾਂਝੀ ਕੀਤੀ ਸੀਗੀ?
ਮਤਲਬ ਜੋ ਸਾਂਝੀ ਤੇ ਜਦੋਂ ਪਾਰਟੀ ਇੱਕੋ ਦੇ ਬੰਦੇ ਸਨ ਤੇ ਜਦੋਂ ਇਹਨਾਂ ਤੇ ਪਿੱਛੇ ਜਿਹਾ ਥ੍ਰੈਟ ਦੀਆਂ ਧਮਕੀਆਂ ਵੀ ਆਈਆਂ, ਫਿਰ ਇਹਨਾਂ ਤੇ ਉਦੋਂ ਵੀ ਗੋਲੀ ਚੱਲੀ ਸੀ, ਹਨਾ। ਪਰ ਉਸ ਤੋਂ ਬਾਅਦ ਹੁਣ ਵਿਸਰ ਪੌਲੇ ਹੋ ਗਈ ਸੀ। ਹੁਣ ਕਾਫੀ ਸਮੇਂ ਤੋਂ ਨਾ ਤੇ ਫਿਰੌਤੀ ਮੰਗੀ ਗਈ ਸੀ, ਨਾ ਹੀ ਹੁਣ ਕਾਫੀ ਸਮੇਂ ਤੋਂ ਕੋਈ ਇਹਨਾਂ ਦੇ ਨਾਲ ਇੱਦਾਂ ਦੀ ਘਟਨਾ ਹੋਈ ਸੀ, ਝਗੜਾ ਜਾਂ ਕੁਝ ਹੋਇਆ ਹੋਵੇ, ਕਿਸੇ ਨਾਲ ਹੋਇਆ ਹੋਵੇ, ਫਿਰ ਆਪਾਂ ਕਹਿ ਲਈਏ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਸੀ। ਤੇ ਇਹ ਤਾਂ ਅਚਨਚੇਤ ਵਿਸਰ ਭੋਲੇ ਸੀ, ਤਾਂ ਹੀ ਤਾਂ ਉੱਦਾਂ ਮੈਰਿਜ ਤੇ ਗਏ, ਉੱਦਾਂ ਹੀ ਗੁਰਦੁਆਰੇ ਮੱਥਾ ਟੇਕ ਕੇ, ਉੱਦਾਂ ਹੀ ਆਪਣੀ ਭੈਣ ਦੇ ਘਰੋਂ ਹੋ ਕੇ ਸਵੇਰੇ ਮੱਥਾ ਟੇਕ ਕੇ ਪਹਿਲਾਂ ਗਏ ਨੇ, ਵਿਆਹ ਰੱਖਿਆ ਸੀ, ਹਾਂ। ਤੇ ਉੱਧਰੋਂ ਮੱਥਾ ਟੇਕ ਕੇ ਤੇ ਕਹਿੰਦੇ ਮੈਂ ਵਿਆਹ ਦੇ 10 ਮਿੰਟ ਜਾਵਾਂ, ਨਹੀਂ ਤੇ ਇਹ ਅੱਗੇ ਪੂਰੀ ਤਿਆਰੀ ਨਾਲ ਚਾਰ ਚਾਰ ਪੰਜ ਪੰਜ ਸਾਥੀ ਨਾਲ ਹੁੰਦੇ ਸੀ। ਅੱਛਾ। ਹਾਂ, ਪਰ ਅੱਜ ਉਹ ਵਿਸਰ ਭੁੱਲ ਗਿਆ ਸੀ, ਪਤਾ ਨਹੀਂ ਸੀ ਇਹ ਭਾਣਾ ਵਾਪਰ ਜਾਣਾ, ਪਰ ਉਹਨਾਂ ਨੇ ਰੈਕੀ ਕੀਤੀ ਹੋਈ ਸੀ। ਤੇ ਮੈਂ ਕਹਾਂਗਾ ਵੀ ਉਹਨਾਂ ਦੀ ਬੜੀ ਇਹ ਘਿਨਾਉਣੀ ਹਰਕਤ ਆ, ਜਿਹੜੇ ਵੀ ਪੰਜਾਬ 'ਚ ਇੱਦਾਂ ਕਰਦੇ ਪਏ ਨੇ, ਕੀ ਉਹਨਾਂ ਦੇ ਆਪਣੇ ਦਿਲ 'ਚ ਆਪਣੇ ਭੈਣਾਂ ਭਰਾ ਨਾ ਹੋਣਗੇ?
ਇਹ ਕਦੋਂ ਦੀ ਘਟਨਾ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਪਹਿਲਾਂ ਵੀ ਗੋਲੀ ਚੱਲੀ ਸੀਗੀ?
ਸਾਲ ਹੋ ਗਿਆ ਇਸ ਨੂੰ ਤਾਂ। ਅੱਛਾ। ਮਤਲਬ ਸਾਲ ਹੋ ਗਿਆ, ਹੁਣ ਤਾਂ ਵਿਸਰ ਪਾਲਿਸੀ, ਹੁਣ ਤਾਂ ਉਹ ਮਸਲਾ ਬਿਲਕੁਲ ਠੰਡਾ ਹੋ ਚੁੱਕਾ ਸੀ, ਕੋਈ ਗੱਲ ਨਹੀਂ ਜੀ, ਹਨਾ।
ਉਦੋਂ ਕੀ ਗੱਲ ਸਾਹਮਣੇ ਆਈ ਸੀਗੀ ਜਦੋਂ ਗੋਲੀ ਚੱਲੀ ਸੀ?
ਫਰੌਤੀ ਸੀ, ਫਰੌਤੀ। ਫਰੌਤੀ ਮੰਗੀ ਸੀ ਤੇ ਉਦੋਂ ਵੀ ਫਰੌਤੀ ਦੀ ਗੱਲ ਸਾਹਮਣੇ ਆਈ ਸੀ ਕਿ ਫਰੌਤੀ ਮੰਗੀ ਹੈ ਤੇ ਉਹਨਾਂ ਨੇ ਗੋਲੀਆਂ ਚਲਾਤੀਆਂ, ਨਹੀਂ ਦਿੱਤੀ ਤੇ ਐਤਕੀ ਹੁਣ ਫਿਰ ਮਤਲਬ ਉਹਨਾਂ ਨੇ ਜਾਨ ਤੋਂ ਹੀ ਮਾਰ ਦਿੱਤਾ।
ਜਿਵੇਂ ਇਹ ਵੀ ਗੱਲ ਸਾਹਮਣੇ ਆਉਂਦੀ ਕਿ ਜਿਵੇਂ ਫਰੌਤੀਆਂ ਦੀ ਮੰਗ ਕੀਤੀ ਜਾ ਰਹੀ ਸੀ, ਧਮਕੀਆਂ ਆ ਰਹੀਆਂ ਸੀਗੀਆਂ, ਤਾਂ ਸਿਕਿਉਰਿਟੀ ਵੀ ਇਹਨਾਂ ਦੇ ਵੱਲੋਂ ਮੰਗੀ ਗਈ ਸੀਗੀ। ਸਿਕਿਉਰਿਟੀ ਇਹਨਾਂ ਦੇ ਕੋਲ ਨਹੀਂ ਸੀ ਹੈਗੀ ਕੋਈ ਵੀ?
ਨਹੀਂ, ਆਪਣੀ ਪਰਸਨਲ ਸਿਕਿਉਰਿਟੀ ਜਿਹੜੀ ਹੈਗੀ ਸੀ ਤੇ ਉਦਣ ਵਿਸਰ ਭੁੱਲ ਗਏ, ਉਹ ਵੀ ਸਾਰੀ ਛੱਡ ਕੇ ਗਿਆ ਕੋਈ ਨਾਲ। ਉਹਨਾਂ ਨੇ ਕਿਹਾ ਕੋਈ ਲੋੜ ਹੀ ਨਹੀਂ ਕੋਈ ਹੈਗੀ, ਜਦੋਂ ਪਿੱਛੇ ਤੇ ਕੁਝ ਹੋ ਨਹੀਂ ਰਿਹਾ ਹੈਗਾ ਮੇਰੇ ਨਾਲ ਤੇ ਕੋਈ ਗੱਲ ਨਹੀਂ, ਸਾਰਾ ਮਸਲਾ ਜਿਹੜਾ ਹੱਲ ਹੈ ਤੇ ਇਦਾਂ ਦੀ ਕੋਈ ਗੱਲ ਨਹੀਂ। ਤੇ ਹੁਣ ਉਹ ਵੀ ਸਿਕਿਉਰਿਟੀ ਨਾਲ ਨਹੀਂ ਲੈ ਗਿਆ ਸੀ। ਵੀ ਜਦੋਂ ਮਤਲਬ ਇਹ ਆ ਵੀ ਉਹ ਤਾਂ ਉੱਥੇ ਸਿਕਿਉਰਿਟੀ ਹੁੰਦਿਆਂ ਵੀ ਵਿਸਰ ਭੁੱਲੇ ਬੈਠੇ ਸੀ, ਆਪਣੀ ਇੰਜੋਏ ਕਰ ਰਹੇ ਸੀ ਮੈਰਿਜ ਦੇ ਵਿੱਚ, ਪਤਾ ਹੀ ਨਹੀਂ ਸੀ ਕੋਈ ਉਹ ਅਚਾਨਕ ਆਏ, ਉਹਨੇ ਇੱਕ ਸਕਿੰਟ ਦੇ ਵਿੱਚ ਯਾਨੀ ਕਿ ਵੀ ਉਹ ਭਾਣਾ ਵਾਪਰ ਗਿਆ। ਨਹੀਂ ਤੇ ਅਸੀਂ ਤਾਂ ਕਿਸੇ ਨੂੰ ਮਤਲਬ ਜਾਨਵਰ ਨੂੰ ਡੰਡਾ ਮਾਰੀਏ ਤੇ ਉਹ ਰਾਤ ਨੀਂਦ ਨਹੀਂ ਆਉਂਦੀ ਵੀ ਕਿਉਂ ਮਾਰ ਦਿੱਤਾ ਹੈ। ਪਰ ਉਹਨਾਂ ਦੇ ਦਿਲ ਪਤਾ ਨਹੀਂ ਪੱਥਰ ਦੇ ਬਣੇ, ਕਾਹਦੇ ਬਣੇ ਨੇ। ਤੇ ਇਸ ਵਾਸਤੇ ਪੰਜਾਬ ਦਾ ਜਿਹੜਾ ਉਹ ਨੁਕਸਾਨ ਕਰ ਰਹੇ, ਘਾਣ ਕਰ ਰਹੇ ਨੇ ਪੰਜਾਬ ਦਾ।
ਜਿਹੜੀ ਇਹ ਵੀ ਇੱਕ ਅੱਜ ਸੋਸ਼ਲ ਮੀਡੀਆ ਤੇ ਮੈਂ ਦੇਖ ਰਿਹਾ ਸੀਗਾ, ਕਹਿੰਦੇ ਸੀ ਕਿ ਇੱਕ ਗਨਮੈਨ ਸੀਗਾ ਸ਼ਾਇਦ, ਉਹ ਵੀ ਕਹਿੰਦੇ ਸ਼ਰਾਬ ਪੀ ਕੇ ਧੁੱਤ ਹੋਇਆ ਰਹਿੰਦਾ ਸੀ, ਉਹ ਕਿਹਦੀ ਗੱਲ ਚੱਲਦੀ ਹੈ?
ਨਹੀਂ, ਨਹੀਂ, ਇਦਾਂ ਤਾਂ ਨਹੀਂ ਕਿ ਮਤਲਬ ਉਹ ਤੇ ਜਿਹੜਾ ਵੀ ਗਨਮੈਨ ਦੇ ਨਾਲ ਹੁੰਦਾ ਸੀ, ਉਹ ਇਹ ਤਾਂ ਰਹਿੰਦੇ ਹੀ ਭਰਾਵਾਂ ਦੀ ਤਰ੍ਹਾਂ ਹੁੰਦੇ ਸੀ। ਜਿੰਨੇ ਵੀ ਬੰਦੇ ਨੇ ਗਨਮੈਨ ਆ, ਇਹਨਾਂ ਨੇ ਕਦੀ ਅੱਜ ਤੱਕ ਇਦਾਂ ਕੀਤਾ ਹੀ ਨਹੀਂ ਸੀ। ਤੇ ਇਹ ਆਪ ਹੀ ਕਹਿੰਦੇ ਸੀ ਕਿ ਜਾ ਯਾਰ ਛੁੱਟੀ ਜਾ, ਤੂੰ ਆਨੰਦ ਲੈ, ਕੋਈ ਨਹੀਂ ਮੈਂ ਚੱਲਾਂ ਇਕੱਲਾ। ਅੱਛਾ। ਮਤਲਬ ਆਪ ਹੀ ਉਹਨੂੰ ਕਹਿੰਦੇ ਸੀ, ਕੋਈ ਨਹੀਂ ਜਾ ਯਾਰ ਤੂੰ ਆਨੰਦ ਲੈ, ਮੈਂ ਹੈਗਾ ਇਕੱਲਾ। ਵੀ ਬੇਫਿਕਰਾ ਬੇਪਰਵਾਹ ਬੰਦਾ ਸਾਡੇ ਨਾਲ ਵਰਤਦੇ ਰਹੇ ਨੇ ਬੜੇ ਵਧੀਆ, ਕੋਈ ਖਾਣ ਪੀਣ ਕੋਈ ਇਦਾਂ ਦੀ ਗੱਲਬਾਤ ਨਹੀਂ ਸੀ ਹੈਗੀ।
ਇਹ ਵੀਰ ਹੁਣੀ ਨੇ, ਤੁਸੀਂ ਜਰਮਲ ਹੋਣਾਂ ਦੇ ਪਿੰਡ ਤੋਂ ਹੋ?
ਹਾਂਜੀ, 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 ਮੈਂ ਉਹਨਾਂ ਦੇ ਪਿੰਡ ਤੋਂ ਹਾਂ।
ਅੱਛਾ, ਜਰਮਲ ਹੋਣਾਂ ਦੀ ਫੈਮਿਲੀ ਦੇ ਵਿੱਚ ਕੌਣ ਕੌਣ ਹੈ ਜੀ?
ਜਰਮਲ ਹੋਣਾਂ ਦੀ ਫੈਮਿਲੀ ਦੇ ਵਿੱਚ ਉਹਨਾਂ ਦਾ ਬ੍ਰਦਰ ਹੈ ਤੇ ਉਹਨਾਂ ਦੇ ਮਾਤਾ ਪਿਤਾ ਦੀ ਤੇ ਕਾਫੀ ਟਾਈਮ ਪਹਿਲਾਂ ਡੈਥ ਹੋ ਚੁੱਕੀ ਹੈ ਤੇ ਉਹਨਾਂ ਦੇ ਬੱਚੇ ਨੇ ਤੇ ਬੱਚੇ ਸਾਰੇ ਫੋਰਨ ਸੈੱਟ ਨੇ। ਤੇ ਹੁਣ ਉਹ ਤਕਰੀਬਨ ਉਹਨਾਂ ਨੇ ਨਾ ਜਰਮਲ ਸਿੰਘ ਦੇ ਭਾਣਜੇ ਦਾ ਵਿਆਹ ਕਰਕੇ, ਭਾਈ ਦੇ ਪਿੰਡੋਂ ਨੇ, ਉਹਨਾਂ ਦੇ ਭੈਣ ਸਿਸਟਰ ਵਿਆਹ ਖੇਮਕਰਨ, ਉਹਨਾਂ ਦੇ ਭਾਣਜੇ ਦਾ ਵਿਆਹ ਕਰਕੇ ਤੇ ਬੱਚੇ ਵੀ ਸਾਰੇ ਆਏ ਹੋਏ ਨੇ। ਅੱਛਾ। ਬੇਟੀ ਮੈਰਿਡ ਹੈ ਤੇ ਬੇਟੇ ਅਨਮੈਰਿਡ ਨੇ ਭਾਜੀ ਦੇ। ਅੱਛਾ। ਹਾਂਜੀ। ਤੇ ਬਹੁਤ ਨਾਮਵਰ ਪਰਿਵਾਰ ਆ। ਇਹ ਨਹੀਂ ਜਰਮਲ ਭਾਈ ਤੋਂ, ਜਰਮਲ ਭਾਈ ਤੋਂ ਪਹਿਲਾਂ ਵੀ ਇਹਨਾਂ ਦਾ ਠੇਕੇਦਾਰ ਪਰਿਵਾਰ, ਇੱਥੋਂ ਤੁਸੀਂ ਤਕਰੀਬਨ 50 ਕਿਲੋਮੀਟਰ ਪਿੱਛੇ ਚੱਲ ਜਾਓ, ਉੱਥੋਂ ਹੀ ਕਿਸੇ ਨੂੰ ਪੁੱਛ ਲਓ ਵੀ ਠੇਕੇਦਾਰ ਪਰਿਵਾਰ ਦੇ ਘਰੇ ਜਾਣਾ, ਤੁਹਾਨੂੰ ਲੋਕ ਆਪ ਦੱਸ ਦੇਣਗੇ ਵੀ ਠੇਕੇਦਾਰ ਪਰਿਵਾਰ ਕਿਸ ਤਰ੍ਹਾਂ ਦਾ ਵਾ। ਬਹੁਤ ਨਾਮੀ ਪਰਿਵਾਰ ਹੈ ਜੀ। ਤੇ ਜਰਮਲ ਭਾਈ ਨੇ ਤਾਂ ਆਪਣੀ ਹੋਰ ਵੀ ਇਲਾਕੇ ਵਿੱਚ ਬਹੁਤ ਆਪਣੀ ਛਾਪ ਬਣਾਈ, ਇੱਜ਼ਤ ਬਣਾਈ ਆ। ਤੇ ਪਹਿਲਾਂ ਤਕਰੀਬਨ ਦੋ ਵਾਰ ਅਕਾਲੀ ਸਰਕਾਰ 'ਚ ਐਮਐਲਏ ਆਪਣੇ ਰਹਿ ਚੁੱਕੇ ਨੇ ਸਰਪੰਚ, ਤੇ ਹੁਣ ਆਮ ਆਦਮੀ ਪਾਰਟੀ ਨੂੰ ਸਰਪੰਚ ਨੇ ਲਗਾਤਾਰ ਤਿੰਨ ਵਾਰ। ਵੇਖੋ, ਕੋਈ ਇੱਕ ਵਾਰ ਸਰਪੰਚ ਬਣ ਜੇ, ਦੂਸਰੀ ਵਾਰ ਨੂੰ ਲੋਕ ਵੋਟ ਨਹੀਂ ਪਾਉਂਦੇ। ਲਗਾਤਾਰ ਤਿੰਨ ਵਾਰ ਸਰਪੰਚ ਬਣਨਾ ਕੋਈ ਮਾੜੀ ਮੋਟੀ ਗੱਲ ਨਹੀਂ ਆ। ਅਕਸਰ ਇਲਾਕੇ ਦੇ ਕੰਮ ਕੀਤੇ, ਲੋਕਾਂ ਦੇ ਕੰਮ ਕੀਤੇ, ਤਾਂ ਹੀ ਲੋਕ ਮਾਣ ਸਤਿਕਾਰ ਦਿੰਦੇ ਨੇ। ਹਾਂਜੀ।
ਜਿਵੇਂ ਪਿੰਡ ਦੇ ਸਰਪੰਚ ਲੋਕਾਂ ਨੇ ਬਣਾਇਆ, ਤਾਂ ਪਿੰਡ ਦੇ ਵਿੱਚ ਕਿਵੇਂ ਦਾ ਸੀਗਾ ਇਹਨਾਂ ਦਾ ਰਹਿਣ ਸਹਿਣ?
ਪਿੰਡ ਦੇ ਵਿੱਚ ਰਹਿਣ ਸਹਿਣ, ਇਹ ਮੇਰੇ ਕਹਿਣ ਦੀ ਗੱਲ ਨਹੀਂ, ਇਹ ਤੁਸੀਂ ਜਾ ਕੇ ਵੇਖ ਲਓ ਕਿ ਗਰੀਬ ਜਨਤਾ ਅੱਜ ਖੂਨ ਦੇ ਅੱਥਰੂ ਰੋ ਰਹੀ ਆ ਕਿ ਉਹਨਾਂ ਵਾਸਤੇ ਇੱਕ ਕਹਿ ਨਹੀਂ ਦਿੰਦੇ ਕਿ ਮਾਈ ਬਾਪ ਚਲੇ ਜਾਣਾ, ਇੰਨਾ ਵੱਡਾ ਘਾਟਾ ਪਿਆ ਪਿੰਡ ਦੇ ਲੋਕਾਂ ਨੂੰ। ਹਰ ਇੱਕ ਦੇ ਦੁੱਖ ਵਿੱਚ ਸ਼ਰੀਕ ਹੋਣਾ, ਹਰ ਇੱਕ ਦੇ ਦੁੱਖ ਸੁੱਖ ਵਿੱਚ ਉਹਨਾਂ ਨੇ ਕਦੇ ਇਹ ਨਹੀਂ ਵੇਖਿਆ ਕਿ ਸਰਕਾਰ ਵੱਲੋਂ ਸਕੀਮ ਆਊਗੀ ਤਾਂ ਮੈਂ ਤਾਂ, ਉਹਨਾਂ ਨੇ ਇੱਕ ਵਾਰ ਆਪਣੇ ਕੋਲੋਂ ਖਰਚ ਕਰ ਦੇਣਾ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਤਕਲੀਫ ਹੋਣੀ, ਉਹਨਾਂ ਨੂੰ ਜਿਵੇਂ ਹੁੰਦੀ ਨਹੀਂ ਵੀ ਆਸ ਆਪਣੇ ਤੋਂ ਵੱਡ, ਲੋਕਾਂ ਨੇ ਭੱਜੇ ਆਉਣਾ ਵੀ ਜਰਮਲ ਹੈਗਾ ਵਾ। ਜੇ ਕਿਸੇ ਨੂੰ ਗਰੀਬ ਦਾ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਹੋਣੀ, ਉਹਨਾਂ ਨਾਲ ਜਰਮਲ ਹੈਗਾ ਵਾ। ਕਿਉਂ ਕੋਈ ਆਉਂਦਾ ਸੀ, ਆਸ ਹੁੰਦੀ ਸੀ ਕਿ ਸਾਨੂੰ ਇੱਧਰੋਂ ਹੱਲ ਹੋ ਜਾਣਾ ਸਾਡੀ ਸਮੱਸਿਆ ਦਾ। ਕਿਸੇ ਦੀ ਧੀ ਦਾ ਵਿਆਹ, ਕਿਸੇ ਬਜ਼ੁਰਗ ਦੀਆਂ ਅੱਖਾਂ ਬਣਨ ਵਾਲੀਆਂ ਵਾ, ਕਿਸੇ ਦਾ ਕੋਠਾ ਪੈਣ ਵਾਲਾ ਵਾ, ਹਰੇਕ ਦੀ ਮਦਦ ਕਰਦੇ ਸੀ। ਤੇ ਇਹ ਮੇਰੇ ਕਹਿਣ ਦੀ ਗੱਲ ਨਹੀਂ, ਤੁਸੀਂ ਉੱਥੇ ਜਾ ਕੇ ਉਹਨਾਂ ਦੇ ਘਰੇ ਵੇਖ ਲਓ, ਅੱਜ ਤੁਹਾਨੂੰ ਹਰ ਇੱਕ ਕੋਈ ਉਹਨਾਂ ਦੀ ਸਿਫਤ ਕਰੇਗਾ।
ਜਿਵੇਂ ਇਹਨਾਂ ਨੂੰ ਥ੍ਰੈਟ ਵੀ ਸੀਗੇ, ਜਦੋਂ ਪਿਛਲੀ ਵਾਰੀ ਗੋਲੀਆਂ ਚੱਲੀਆਂ ਸੀ, ਉਹ ਕਿੱਥੇ ਚੱਲੀਆਂ ਸੀਗੀਆਂ?
ਉਹ ਭਾਜੀ, ਇੱਕ ਤੇ ਇਹਨਾਂ ਦਾ ਆੜ੍ਹਤ ਦਾ ਬਿਜ਼ਨਸ ਆ, ਮੰਡੀ ਅਮਰਕੋਟ ਦਫ਼ਤਰ, ਇੱਕ ਉੱਥੇ ਚੱਲੀਆਂ ਸੀ ਤੇ ਉਦੋਂ ਵੀ ਬਾਈਕ ਤੇ ਆਏ ਸੀ ਸਵਾਰ ਦੋ ਅਣਪਛਾਤੇ ਨੌਜਵਾਨ, ਗੋਲੀਆਂ ਚਲਾ ਕੇ ਚਲ ਗਏ। ਤੇ ਇੱਕ ਵਾਰ ਮੇਰੇ ਖਿਆਲ ਨਾਲ ਵੱਡੇ ਭਾਈ ਨੂੰ ਬਿਹਤਰ ਜਾਣਕਾਰੀ ਸ਼ਾਇਦ, ਵਲਟੋਹੇ।
ਵਲਟੋਹੇ ਆਦਰਸ਼ ਸਕੂਲ ਦੇ ਲਾਗੇ।
ਉਦੋਂ ਗੋਲੀ ਖਹਿ ਕੇ ਲੰਘੀ।
ਚੱਲੀਆਂ ਸੀ ਤੇ ਬਿਲਕੁਲ ਲਾਗੇ ਉਹਦੀ ਖਹਿ ਕੇ ਗੋਲੀ ਲੰਘ ਗਈ ਸੀ ਤੇ ਉਸ ਬਾਰੇ ਬਚਾਅ ਹੋ ਗਿਆ ਸੀ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਜਿਵੇਂ ਸਿਕਿਉਰਿਟੀ ਦੀ ਤਾਂ ਮੰਗ ਕੀਤੀ, ਤਾਂ ਪਰਸਨਲ ਨਾਲ ਹੁੰਦੇ ਸੀਗੇ ਮੁੰਡੇ ਇਹਨਾਂ ਦੇ?
ਬਿਲਕੁਲ ਜੀ, ਇੰਨਾ ਪਿਆਰ ਆ ਸਾਰਿਆਂ ਦੇ ਨਾਲ, ਪਰਸਨਲ ਬੰਦੇ ਨਾਲ ਇਹਨਾਂ ਦੇ 24 ਘੰਟੇ ਰਹਿੰਦੇ ਸੀ। ਤੇ ਕੁਦਰਤੀ ਕਹਿ ਲਓ ਵੀ ਕੱਲ੍ਹ ਉਹ ਜਿਹੜੇ ਬੰਦੇ ਸੀ, ਉਹਨਾਂ ਨੂੰ ਕੋਈ ਕੰਮ ਪੈ ਗਿਆ ਜਾਂ ਕਿਸ ਤਰ੍ਹਾਂ ਵੀ, ਇਹਨਾਂ ਨੇ ਬੇਪਰਵਾਹ ਹੀ ਕੋਈ, ਇਹਨਾਂ ਕਿਹਾ ਕੋਈ ਗੱਲ ਨਹੀਂ, ਮੈਂ ਇਕੱਲਾ ਹੀ ਵਾਧੂ ਆਂ।
ਸਿਕਿਉਰਿਟੀ ਬੰਦਾ ਤਾਂ ਰੱਖਦਾ ਜੇ ਕੋਈ ਕਿਸੇ ਦਾ ਮਾੜਾ ਕੀਤਾ ਹੋਵੇ।
ਚਲੇ ਗਏ ਤੇ ਇਹ ਇਕੱਲੇ ਹੀ ਚਲੇ ਗਏ ਕੱਲ੍ਹ। ਤੇ ਅੱਗੋਂ ਨਹੀਂ ਸੀ ਪਤਾ ਵੀ ਇਹ ਰੇਕੀ ਹੋ ਰਹੀ ਇਹਨਾਂ ਦੀ ਜਾਂ ਕਿਸ ਤਰ੍ਹਾਂ, ਬਿਲਕੁਲ ਵਿਸਰ ਭੋਲੇ ਗਏ ਆ। ਤੇ 2 ਮਿੰਟ ਵੀ ਨਹੀਂ ਲਾਏ ਉਹਨਾਂ, ਮਿੰਟ ਸਕਿੰਟ ਹੀ ਲਾਏ ਆ ਜੀ।
ਵੀ ਜਿਵੇਂ ਹੁਣ ਗੈਂਗਸਟਰਾਂ ਨੇ ਪੋਸਟ ਪਾਈ ਡੋਨੀਵਾਲ ਨੇ ਕਿ ਅਸੀਂ ਜ਼ਿੰਮੇਵਾਰੀ ਇਹਦੀ ਲੈਂਦੇ ਹਾਂ, ਤਾਂ ਪਿਛਲੀ ਵਾਰੀ ਵੀ ਇਹਨਾਂ ਦੇ ਵੱਲੋਂ ਸੀਗੀਆਂ ਗੋਲੀਆਂ ਚਲਾਈਆਂ?
ਹਾਂਜੀ, ਹਾਂਜੀ, ਪਿਛਲੀ ਵਾਰ ਡੋਨੀਵਾਲ ਦਾ ਨਾਮ ਤਾਂ ਨਹੀਂ ਸਾਹਮਣੇ ਆਇਆ, ਪ੍ਰਭ ਦਾਸੂਵਾਲ ਨਾਲ ਥੋੜ੍ਹੀ ਜਿਹੀ ਕਹਿ ਰਹੇ ਕਿ ਫਿਰੌਤੀ ਦਾ ਚੱਲ ਰਿਹਾ, ਬਾਕੀ ਕੋਈ ਇਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਮੈਨੂੰ ਨਹੀਂ ਹੈ ਵੀ ਜਾਂ ਕਿੰਨੇ ਜਾਂ ਕਿਸ ਤਰ੍ਹਾਂ, ਉਹ ਵੀ ਪੋਸਟ ਤੋਂ ਸਾਹਮਣੇ ਆਇਆ ਕਰਕੇ ਮੈਂ ਚਲੋ ਨਾਂ ਲੈਤਾ। ਬਾਕੀ ਇੰਨਾ ਨਹੀਂ ਪਤਾ ਕਿ ਕਿਸ ਨੇ ਫਿਰੌਤੀ ਦੀ ਮੰਗ ਕੀਤੀ ਜਾਂ ਕਿ ਨਹੀਂ, ਉਹ ਵੀ ਹੁਣ ਪ੍ਰਭ ਦਾਸੂਵਾਲ ਨਾਲ ਪੋਸਟ ਪਾਈ ਕਰਕੇ ਪਤਾ ਲੱਗਾ। ਡੋਨੀਵਾਲ ਦਾ ਨਾਂ ਤੇ ਫਸਟ ਟਾਈਮ ਸੁਣਿਆ ਮੈਂ, ਡੋਨੀਵਾਲ ਦਾ।
ਯਾਨੀ ਕਿ ਕਾਫੀ ਟਾਈਮ ਹੋ ਗਿਆ ਸੀਗਾ, ਤਾਂ ਹੁਣ ਲੱਗਦਾ ਸੀਗਾ ਕਿ ਮਾਮਲਾ ਸ਼ਾਂਤ ਹੋ ਗਿਆ।
ਹਾਂਜੀ, ਹਾਂਜੀ, ਮਾਮਲਾ ਸ਼ਾਂਤ ਹੋ ਗਿਆ ਵਾ। ਇਸੇ ਲਈ ਹੁਣ ਅਣਗਹਿਲੀ ਕਿ ਯਾਨੀ ਕਿ ਆਮ ਬੰਦਾ ਸੋਚਦਾ ਕਿ ਮੈਂ ਆਮ ਬੰਦਿਆਂ ਵਾਂਗੂ ਜੀਵਾਂ, ਮੈਂ ਇੰਨੀ ਸਿਕਿਉਰਿਟੀ ਤਾਮੇ ਜਾਮੇ 'ਚ ਕਿਉਂ ਰਵਾਂ। ਉਹ ਇੱਕ ਹਰੇਕ ਦਾ ਭਲਾ ਕਰਨ ਵਾਲਾ ਇਨਸਾਨ ਸੀ, ਆਮ ਲੋਕਾਂ ਨੂੰ ਜੀਉਣਾ ਚਾਹੁੰਦਾ ਹੈ, ਇਸ ਲਈ ਉਹ ਬਿਨਾਂ ਸਿਕਿਉਰਿਟੀ ਤੋਂ ਲੈ ਕੇ
ਇਹ ਦੇਖੋ, ਇਹ ਡੈੱਡ ਬੋਡੀ ਜਿਹੜੀ ਆ ਉਹ ਜਰਮਲ ਹੋਣਾਂ ਦੀ ਇਸ ਵੇਲੇ ਇੱਥੇ ਪਹੁੰਚ ਗਈ ਆ, ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਉਹ ਜਰਮਲ ਸਿੰਘ ਹੋਣਾਂ ਦਾ ਘਰ ਹੈਗਾ, ਤਾਂ ਇਹ ਉਹਨਾਂ ਦਾ ਜੱਦੀ ਘਰ ਹੈ, ਤਾਂ ਇੱਥੇ ਵੱਡੀ ਗਿਣਤੀ 'ਚ ਲੋਕ ਆਏ ਹੋਏ ਨੇ। ਤਾਂ ਹੁਣ ਕੁਝ ਹੀ ਦੇਰ ਦੇ ਵਿੱਚ ਇੱਥੇ ਸੰਸਕਾਰ ਹੋਏਗਾ। ਤਾਂ ਬਹੁਤ ਮੰਦਭਾਗੀ ਇਹ ਘਟਨਾ ਹੈਗੀ ਹੈ। ਤਾਂ ਭਾਜੀ, ਜਰਮਲ ਹੋਣਾਂ ਦੇ ਬੱਚੇ ਕਿੰਨੇ ਨੇ ਜੀ?
ਦੋ ਬੇਟੇ ਆ ਜੀ ਤੇ ਇੱਕ ਬੇਟੀ ਆ ਜੀ।
ਅੱਛਾ, ਵਿਆਹੇ ਨੇ ਕਿ ਨਹੀਂ ਹਜੇ?
ਬੇਟੀ ਦਾ ਮੈਰਿਜ ਹੋਈ ਆ ਜੀ ਤੇ ਬੇਟੇ ਵਿਆਹੁਣ ਵਾਲੇ ਆ।
ਅੱਛਾ, ਬੇਟੇ ਵਿਆਹੁਣ ਵਾਲੇ ਸੀ। ਹਾਂਜੀ। ਠੀਕ ਹੈ, ਤਾਂ ਇਹ ਇਹਨਾਂ ਦਾ ਘਰ ਆ, ਤਾਂ ਇੱਥੇ ਹੀ ਖੇਤੀਬਾੜੀ ਦਾ ਕੰਮ ਸੀਗਾ ਸਾਰਾ?
ਹਾਂਜੀ, ਹਾਂ, ਜੱਦੀ ਆ। ਸਾਡੇ ਵੱਟ ਨਾਲ ਵੱਟ ਸਾਂਝੀ ਹੈ ਜੀ, ਇੱਕ ਸਾਈਡ ਇਹਨਾਂ ਦੀ ਪੈਲੀ ਹੈ, ਦੂਸਰੀ ਸਾਈਡ ਸਾਡੀ ਪੈਲੀ ਹੈ ਜੀ। ਆਮ ਹੀ ਅਸੀਂ ਖੇਤ ਦੇ ਵਿੱਚ ਗੇੜਾ ਗੂੜਾ ਮਾਰਦੇ, ਅਸੀਂ ਵੀ ਆਉਣੇ, ਇਕੱਠੇ ਮਿਲਦੇ ਰਹਿੰਦੇ ਹਾਂ ਇੱਕ ਦੂਜੇ ਨਾਲ। ਉੱਥੇ ਖਲੋ ਕੇ ਵੱਟ ਤੇ ਘੰਟਾ ਘੰਟਾ ਗੱਲਾਂ ਕਰਦੇ ਰਹਿਣਾ ਇਹਨਾਂ ਨੇ ਸਾਡੇ ਨਾਲ।
ਤੇ ਸਾਡੇ ਨਾਲ ਵੱਟ ਨਾਲ ਵੱਟ ਸਾਂਝੀ ਹੈ ਜੀ ਇਹਨਾਂ ਦੀ ਪੈਲੀ।
ਤੁਹਾਨੂੰ ਵੀ ਕਦੇ, ਤੁਹਾਡੇ ਨਾਲ ਵੀ ਜ਼ਿਕਰ ਕਰਦੇ ਸੀਗੇ ਕਿ ਯਾਰ ਫਿਰੌਤੀਆਂ ਬਹੁਤ ਆ ਰਹੀਆਂ ਨੇ, ਧਮਕੀਆਂ ਗੈਂਗਸਟਰਾਂ ਦੀਆਂ?
ਉਦੋਂ ਥੋੜਾ ਜਿਹਾ ਜਦੋਂ ਇੱਕ ਸਾਲ ਕੁ ਪਹਿਲਾਂ ਹੋਇਆ ਸੀ, ਉਦੋਂ ਹੋਈ, ਤੇ ਹੁਣ ਤਾਂ ਕੋਈ ਗੱਲਬਾਤ ਨਹੀਂ ਸੀ ਜੀ। ਹੁਣ ਤਾਂ ਬਿਲਕੁਲ ਇਕੱਲੇ ਰਹਿੰਦੇ, ਕੋਈ ਇਹੋ ਜਿਹੀ ਨਹੀਂ ਗੱਲ ਇਹਨਾਂ ਨੇ ਦੱਸੀ ਵੀ ਕੋਈ ਹੁਣ ਮੈਨੂੰ ਖਤਰਾ ਆ ਜਾਂ ਕੋਈ ਗੱਲ ਹੈ।
ਠੀਕ ਹੈ ਜੀ। ਤਾਂ ਇਸ ਵੇਲੇ ਬਹੁਤ ਹੀ ਗਮਗੀਨ ਮਾਹੌਲ ਹੈਗਾ। ਤਾਂ ਇਹ ਘਰ ਹੈ ਜਰਮਲ ਹੋਣਾਂ ਦਾ, ਦੇਖ ਲਓ ਤੁਸੀਂ ਇੱਕ ਵਾਰੀ ਤਸਵੀਰ ਵਿਜੇ ਦਿਖਾ ਦਿਓ ਕਿ ਇਸ ਵੇਲੇ ਘਰ ਦੇ ਵਿੱਚ ਜਿਹੜਾ ਬਹੁਤ ਗਮਗੀਨ ਮਾਹੌਲ ਬਣਿਆ ਹੋਇਆ, ਕਿਉਂਕਿ ਜਰਮਲ ਸਿੰਘ ਜਿਹੜੇ ਵਲਟੋਹਾ ਪਿੰਡ ਦੇ ਸਰਪੰਚ ਸੀਗੇ, ਤਾਂ ਕੱਲ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ। ਤਾਂ ਅੱਜ ਉਹਨਾਂ ਦਾ ਪਿੰਡ ਦੇ ਵਿੱਚ ਜਿਹੜਾ ਉਹ ਸੰਸਕਾਰ ਕੀਤਾ ਜਾਏਗਾ। ਤਾਂ ਕੁਝ ਹੀ ਦੇਰ ਦੇ ਵਿੱਚ ਇੱਥੇ ਸੰਸਕਾਰ ਹੋਵੇਗਾ। ਤਾਂ ਇਸ ਵੇਲੇ ਤੁਹਾਨੂੰ ਘਰ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ।